ਚਲੋ ਕੋਈ ਨਾ। ਚਲੋ।
ਪਾਣੀ ਲਿਆ ਕੇ ਪੀਊਂਗੀ।
ਕੋਈ ਕੋਈ ਨਹੀਂ।
ਬਸ ਬਸ, ਹੁਣ ਵੀ ਗੱਲ ਕਰਦਾ।
ਆਹੋ, ਗੱਲ ਕਰੋ। ਆਹੋ, ਕੋਈ ਨਹੀਂ।
ਹਾਂ, ਚੱਲ ਬਸ ਕਰੋ, ਸਾਨੂੰ ਮਿਲ ਲੈਣ ਦਿਓ।
ਚਲੋ ਚਲੋ, ਕੋਈ ਵੇਖੋ ਕੀ ਆ।
ਬੜਾ ਉਹਨੂੰ ਉਹਨੂੰ ਛੱਡ ਉਹਨੂੰ ਬੱਚੇ ਨੂੰ।
ਚਲੋ ਹੈ, ਆ ਜਾਓ।
ਇਹ ਵੀਡੀਓ ਦੇਖ ਕੇ ਤੁਹਾਡਾ ਵੀ ਮਨ ਭਰ ਜਾਵੇਗਾ, ਕਿਉਂਕਿ ਉੱਨੀ ਸਾਲਾਂ ਬਾਅਦ ਆਪਣੇ ਪੁੱਤ ਨੂੰ ਇਸ ਪਿਓ ਨੇ ਗਲਵੱਕੜੀ ਪਾਈ। ਪਿਓ ਪੁੱਤ ਦੀ ਇਸ ਭਾਵੁਕ ਮਿਲਣੀ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਜਾਪਾਨ ਤੋਂ ਆਪਣੇ ਪਿਓ ਨੂੰ ਮਿਲਣ ਦੇ ਲਈ ਇਹ ਪੁੱਤ ਪੰਜਾਬ ਪਹੁੰਚਿਆ। ਦਰਅਸਲ ਅੰਮ੍ਰਿਤਸਰ ਦੇ ਰਹਿਣ ਵਾਲੇ ਸੁਖਪਾਲ ਸਿੰਘ ਦਾ ਗੱਚ ਭਰ ਗਿਆ ਜਦੋਂ ਉਹਨਾਂ ਨੇ ਉੱਨੀ ਸਾਲਾਂ ਬਾਅਦ ਆਪਣੇ ਜਾਪਾਨੀ ਪੁੱਤ ਨੂੰ ਦੇਖਿਆ।
ਚਲੋ ਕੋਈ ਨਾ।
ਪੂਰਾ ਪਰਿਵਾਰ ਇਸ ਮੌਕੇ ਭਾਵੁਕ ਹੁੰਦਾ ਹੋਇਆ ਵੀ ਨਜ਼ਰ ਆਇਆ। ਜਾਣਕਾਰੀ ਦੇ ਮੁਤਾਬਕ ਦੋ ਹਜ਼ਾਰ ਸੱਤ ਦੇ ਵਿੱਚ ਸੁਖਪਾਲ ਸਿੰਘ ਜਾਪਾਨ ਦੇ ਵਿੱਚ ਗਏ ਸਨ ਅਤੇ ਉੱਥੇ ਆਪਣੀ ਇਸ ਕਹਾਣੀ ਨੂੰ ਅਧੂਰਾ ਛੱਡ ਕੇ ਆ ਗਏ ਸਨ।
ਚਲੋ ਕੋਈ ਕੋਈ ਨਹੀਂ।
ਫਿਲਮੀ ਸੁਣਨ ਨੂੰ ਇਹ ਕਹਾਣੀ ਫਿਲਮੀ ਲੱਗ ਰਹੀ ਹੈ, ਜਿੱਥੇ ਉੱਨੀ ਸਾਲਾਂ ਬਾਅਦ ਪਿਓ ਪੁੱਤ ਦਾ ਮੇਲ ਹੁੰਦਾ ਹੈ।
ਚੱਲ ਬਸ ਕਰੋ, ਸਾਨੂੰ ਮਿਲ ਲੈਣ ਦਿਓ।
ਦੱਸਿਆ ਜਾ ਰਿਹਾ ਕਿ ਉੱਨੀ ਅਗਸਤ ਨੂੰ ਰੱਖੜੀ ਵਾਲੇ ਦਿਨ ਜਾਪਾਨੀ ਪੁੱਤ ਆਪਣੇ ਪਿਓ ਨੂੰ ਮਿਲਣ ਦੇ ਲਈ ਪੰਜਾਬ ਆਉਂਦਾ ਹੈ। ਇਸ ਪੁੱਤ ਦਾ ਨਾਂ ਰਿਨ ਤਾਕਾ ਹਾਥਾ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦੇ ਮੁਤਾਬਕ ਅੰਮ੍ਰਿਤਸਰ ਰਹਿੰਦੇ ਸੁਖਪਾਲ ਸਿੰਘ ਨੇ ਸਾਲ ਦੋ ਹਜ਼ਾਰ ਦੋ ਦੇ ਵਿੱਚ ਇੱਕ ਸਚੀਆ ਤਾਕਾ ਹਾਥਾ ਨਾਂ ਦੀ ਮਹਿਲਾ, ਜੋ ਕਿ ਜਾਪਾਨ ਦੀ ਰਹਿਣ ਵਾਲੀ ਸੀ, ਉਸ ਦੇ ਨਾਲ ਵਿਆਹ ਕਰਵਾਇਆ ਅਤੇ ਬਾਅਦ ਦੇ ਵਿੱਚ ਉਹਨਾਂ ਦੇ ਘਰ ਇੱਕ ਪੁੱਤ ਨੇ ਵੀ ਜਨਮ ਲਿਆ, ਜਿਸ ਦਾ ਨਾਂ ਰਿਨ ਤਾਕਾ ਹਾਥਾ ਰੱਖਿਆ ਗਿਆ। ਤੇ ਜਦੋਂ ਦੋਵੇਂ ਜੀ ਆਪਸ ਦੇ ਵਿੱਚ ਵੱਖ ਹੋਏ ਤਾਂ ਉਹਨਾਂ ਦਾ ਪੁੱਤ ਮਹਿਜ਼ ਦੋ ਸਾਲ ਦਾ ਸੀ। ਦੋਨਾਂ ਦੀ ਆਪਸ ਦੇ ਵਿੱਚ ਵਿਚਾਰਾਂ ਨੂੰ ਲੈ ਕੇ ਮਤਭੇਦ ਹੁੰਦੇ ਸਨ, ਜਿਸ ਤੋਂ ਬਾਅਦ ਦੋਵਾਂ ਨੇ ਵੱਖ ਹੋਣ ਦਾ ਫੈਸਲਾ ਲਿਆ ਤੇ ਆਪਣੇ ਪੁੱਤ ਨੂੰ ਛੱਡ ਕੇ ਸੁਖਪਾਲ ਸਿੰਘ ਮੁੜ ਪੰਜਾਬ ਆ ਗਏ।
ਚਲੋ ਕੋਈ ਨਾ।
ਤੇ ਅੱਜ ਜਦੋਂ ਉਹਨਾਂ ਨੇ ਆਪਣੇ ਪੁੱਤ ਨੂੰ ਉੱਨੀ ਸਾਲਾਂ ਬਾਅਦ ਦੇਖਿਆ ਤਾਂ ਉਹਨਾਂ ਦੀਆਂ ਅੱਖਾਂ ਭਰ ਗਈਆਂ ਤੇ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ।
ਚਲੋ ਕੋਈ ਕੋਈ ਨਹੀਂ। ਆਹੋ, ਗੱਲ ਕਰੋ। ਆਹੋ, ਕੋਈ ਨਹੀਂ।
ਚੱਲ ਬਸ ਕਰੋ, ਸਾਨੂੰ ਮਿਲ ਲੈਣ ਦਿਓ।
ਚਲੋ ਚਲੋ, ਕੋਈ ਵੇਖ ਲੋ ਕੀ ਆ।
ਉਹਨੂੰ ਛੱਡ ਉਹਨੂੰ ਬੱਚੇ ਨੂੰ।
ਚਲੋ ਹੈ, ਆ ਜਾਓ।